ਸੋਹਣਾ ਨਾਂ ਸੀ ਯਾਰ।
ਆ ਲਓ ਬਾਪੂ ਰੋਟੀ।
ਉਹ ਭਾਈ, ਮੀਟ ਚ ਪੋਟਾ ਨਹੀਂ ਆਇਆ?
ਉਹ ਤਾਂ ਬਾਪੂ ਜੀ ਮੈਂ ਕੱਢ ਕੇ ਰੱਖਤਾ ਸੀ ਪਾਸੇ ਤੇ, ਮੈਨੂੰ ਆਏਂ ਸੀ ਵੀ ਇਹਦਾ ਕੀ ਖਾਣਾ ਹੈ।
ਉਹ ਭਾਈ, ਉਹੀ ਤਾਂ ਅਸਲੀ ਚੀਜ਼ ਹੁੰਦੀ ਆ ਖਾਣ ਵਾਲੀ, ਚੰਗਾ ਹੁੰਦਾ ਸਿਹਤ ਵਾਸਤੇ। ਬੁੜੀਆਂ ਨੂੰ ਕੀ ਪਤਾ ਮੀਟ ਬਾਰੇ।
ਹਾਂ, ਹਾਂਜੀ ਬਾਪੂ ਜੀ।
ਬਾਪੂ ਜੀ, ਪੂਰੇ ਪਿੰਡ 'ਚ ਸਤਿਕਾਰ ਆ ਆਪਣੇ ਪਰਿਵਾਰ ਦਾ, ਕੋਈ ਕਮੀ ਪੇਸ਼ੀ ਨਹੀਂ।
ਹਾਂ, ਇੱਜ਼ਤਦਾਰ ਬੰਦਿਆਂ 'ਚ ਨਾਂ ਹੈ ਆਪਣਾ ਬਾਪੂ।
ਉਹ ਵੀ ਝੋਟਾ ਹੀ ਸੀ ਬਈ, ਉਹ ਤਾਂ ਮਰਨ ਵਾਲਾ ਸੀ ਕਿਸੇ ਨੂੰ।
ਬਸ ਇੱਕ ਤਾਇਆ ਹੀ ਕਾਲਾ ਟਿੱਕਾ ਬਾਪੂ ਆਪਣੇ ਖਾਨਦਾਨ ਤੇ। ਲੋਕ ਟਿੱਚਰਾਂ ਕਰਦੇ ਆ ਵੀ ਹਾਕਮ ਸਿੰਘ ਨੇ ਮੁੰਡਾ ਛੜਾ ਹੀ ਰੱਖ ਲਿਆ।
ਓਏ ਮੈਂ ਤਾਂ ਬਥੇਰਾ ਰੋਇਆ ਸੀ, ਇਹ ਕਹਿੰਦਾ ਬਾਪੂ ਮੈਂ ਤਾਂ ਡਾਕਟਰ ਬਣਨਾ। ਆ ਬੈਠਾ ਡੰਗਰ ਡਾਕਟਰ ਬਣਿਆ। ਜੇ ਕਿਤੇ ਕੁੜੀ ਹੁੰਦਾ ਨਾ, ਹੁਣ ਨੂੰ ਕਿਤੇ ਵਿਆਹ ਵੂ ਕੇ ਫਾਹਾ ਵੱਢਿਆ ਹੁੰਦਾ ਇਹਦਾ। ਹੁਣ ਤਾਂ ਡੰਗਰ ਦੇ ਕਦੇ ਉੱਥੇ ਹੱਥ ਲਾਤਾ, ਕਦੇ ਉੱਥੇ ਹੱਥ ਲਾਤਾ।
ਬਾਪੂ, ਮੈਂ ਗੁੱਡ ਅਰਨ ਕਰਦਾ, ਐਡੀ ਗੱਲ ਆ ਤਾਂ ਮੈਂ ਅੱਡ ਹੋ ਜਾਣਾ, ਜੇ ਤੁਹਾਡੀ ਸ਼ਾਨ 'ਚ ਇੰਨਾ ਹੀ ਫਰਕ ਪੈਂਦਾ ਤਾਂ।
ਦੋ ਮਾਰੂੰ ਸਾਲੇ ਦੇ ਕੰਨ ਤੇ, ਬਕੀ ਜਾਨਾ। ਮੈਨੂੰ ਪਤਾ ਤੂੰ ਜਿਹੜੇ ਡਾਲਰ ਕਮਾਉਣਾ। ਚੁੱਪ ਕਰਕੇ ਰੋਟੀ ਖਾ ਲੈ ਬਹਿ ਕੇ, ਨਹੀਂ ਤਾਂ ਮੈਂ ਤੇਰੀ ਥਾਲੀ ਜੀ ਚੱਕ ਲੂੰ ਇੱਥੋਂ। ਹੱਥ ਆ ਓਏ।
ਚੱਕ ਲੂੰ ਥਾਲੀ।
ਬਾਪੂ।
ਹਾਂ।
ਬਾਈ ਦਾ ਵੀ ਤਾਏ ਵਾਲਾ ਹਾਲ ਨਾ ਹੋ ਜਾਏ। ਇੱਕ ਕਾਲਾ ਟਿੱਕਾ ਤਾਂ ਨਜ਼ਰ ਤੋਂ ਹੁੰਦਾ, ਦੋ ਕਾਲੇ ਟਿੱਕੇ ਤਾਂ ਜਲੂਸ ਲੱਗਣਗੇ। ਬਾਈ ਦਾ ਵਿਆਹ ਕਰਾ ਦਈਏ ਯਾਰ।
ਤੇ ਅਲੈਗਜ਼ੈਂਡਰ ਦਾਰੂ ਪੀਂਦਾ ਸੀ ਸਾਡੇ ਬਾਪੂ ਜੀ ਵਾਂਗੂ ਬਹੁਤ, ਤੇ ਕਹਿੰਦੇ ਲੀਵਰ ਫੇਲ ਹੋ ਗਏ ਤਾਂ ਮਰ ਗਿਆ। ਤੇ ਕਈ ਕਹਿੰਦੇ ਬੁਖਾਰ ਸੀ, ਤੇ ਕਈ ਕਹਿੰਦੇ ਮਲੇਰੀਆ ਹੋ ਗਿਆ ਸੀ।
ਬਾਪੂ ਜੀ, ਸਾਡੇ ਸਰ ਕਹਿੰਦੇ ਸੀ ਵੀ ਆਪਣੇ ਪਿੰਡ ਦੀ ਪਹਿਲੀ ਕੁੜੀ ਆ ਜਿਹਦੀ ਬੀਏ 'ਚ ਫਸਟ ਡਿਵੀਜ਼ਨ ਆਈ ਆ। ਬਸ ਹੁਣ ਐਮਏ ਕਰਨੀ ਆ। ਸਬਜੈਕਟ ਸੋਚਦੀ ਸੀ ਕਿਹੜੇ ਲਵਾਂ, ਨਾਲ ਨਾਲ ਤਿਆਰੀ ਵੀ ਕਰ ਲੂੰਗੀ, ਕੋਈ ਨਾ ਕੋਈ ਕੰਪੀਟੀਸ਼ਨ ਤਾਂ ਕੱਢ ਹੀ ਲਵਾਂਗੀ।
ਬੇਬੇ ਜੀ, ਮੈਨੂੰ ਲੱਗਦਾ ਕੰਪੀਟੀਸ਼ਨ ਤਾਂ ਨਹੀਂ ਨਿਕਲਣੀ, ਇਹ ਹੁਣ ਆਪ ਨਿਕਲ ਜਾਣੀ ਆ। ਇੰਨੇ ਸਾਲ ਹੋ ਗਏ ਇਹਨੂੰ, ਬਸ ਘਰੋਂ ਬਾਹਰ ਨਿਕਲਣ ਦੇ ਬਹਾਨੇ ਚਾਹੀਦੇ ਐ। ਨੌਕਰੀ ਲੱਗਣ ਵਾਲੇ ਹੋਰ ਹੀ ਹੁੰਦੇ ਐ। ਪੜ੍ਹ ਕੇ ਇਹਨੂੰ ਆ ਪਤਾ ਹੈ ਵੀ ਚੰਦ ਗੋਲ, ਧਰਤੀ ਗੋਲ, ਸੂਰਜ ਗੋਲ। ਰੋਟੀ ਇਹ ਅੱਠ ਚੁੰਡੀ ਬਣਾਉਂਦੀ ਆ। ਬਾਪੂ ਜੀ, ਮੇਰੀ ਗੱਲ ਮੰਨੋ, ਇਹਨੂੰ 2 ਮਹੀਨੇ ਸਾਡੇ ਨਾਲ ਚੁੱਲ੍ਹਾ ਚੌਂਕਾ ਯੂਨੀਵਰਸਿਟੀ ਚ ਕੋਰਸ ਕਰਾਓ ਤੇ ਤੋਰੋ।
ਨਿੱਕੋ ਭਾਵੇਂ ਤੇਰੇ ਤੋਂ ਛੋਟੀ ਹੈ ਪੁੱਤ, ਪਰ ਹੈ ਸਿਆਣੀ, ਬਹੁਤ ਪੜ੍ਹ ਲਈ ਹੁਣ। ਬਸ ਹੁਣ ਅਗਲੇ ਘਰ ਦੀ ਤਿਆਰੀ ਕਰੋ। ਹੂੰ।
ਬਾਪੂ ਜੀ, ਮੈਂ
ਜਾ ਰੋਟੀ ਲਿਆ ਕੁੜੇ।
ਤੈਨੂੰ ਪਤਾ ਹੈ ਕਿੰਨਾ ਗਲਤ ਆ ਨਾ? ਤੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਆਉਂਦੀਆਂ ਕਿੱਥੋਂ ਆ? ਕਿਉਂ ਮੇਰੀ ਜ਼ਿੰਦਗੀ 'ਚ ਅੱਗ ਲਾਉਣੀ ਆ?
ਜ਼ਿੰਦਗੀ 'ਚ? ਪੱਕਾ ਜ਼ਿੰਦਗੀ 'ਚ ਹੈ? ਅੱਗ ਤਾਂ ਤੇਰੇ ਅੰਦਰ ਲੱਗੀ ਐ ਵੈਰ ਨੇ। ਰੋਜ਼ ਜਿਹੜੇ ਸੁਰਮ 'ਚ ਮਾਰ ਮਾਰ ਪੂੰਛਾਂ ਬਣਾ ਕੇ ਜਾਨੀ ਹੈ ਨਾ ਅੱਖਾਂ ਦੀਆਂ, ਸਭ ਦਿਸਦਾ ਹੈ।
ਜੇ ਮੈਂ ਇਹੋ ਜਿਹੀ ਹੁੰਦੀ ਤਾਂ ਮੇਰੀ ਬੀਏ 'ਚ ਫਸਟ ਡਿਵੀਜ਼ਨ ਆਉਂਦੀ। ਤੂੰ ਪੜ੍ਹ ਲੈਂਦੀ, ਤੈਨੂੰ ਕਦੇ ਕਿਸੇ ਨੇ ਮਨਾ ਕੀਤਾ? ਆਪ ਤਾਂ ਤੇਰੇ ਤੋਂ ਚੌਥੀ ਨਹੀਂ ਪਾਸ ਹੋਈ।
ਮੈਨੂੰ ਘਰੋਂ ਬਾਹਰ ਜਾਣ ਦੇ ਬਹਾਨੇ ਨਹੀਂ ਚਾਹੀਦੇ ਸੀ ਨਾ, ਨਹੀਂ ਪੜ੍ਹੇ ਫੇਰ। ਨਾਲੇ ਤੂੰ ਤੇ ਮੇਰੇ ਨਾਲ ਮੁਕਾਬਲਾ ਕਰ ਵੀ ਨਹੀਂ ਸਕਦੀ। ਤੇਰੇ ਤੋਂ ਤੇ ਟਮਾਟਰਾਂ ਦੀ ਚਟਨੀ ਨਾ ਕੁੱਟ ਹੋਵੇ, ਇੱਧਰ ਮੈਂ ਚਿਬੜਾਂ ਦੇ ਚ ਵੀ ਬੀ ਨਹੀਂ ਰਹਿਣ ਦਿੰਦੀ। ਕਰ ਤੂੰ ਮੁਕਾਬਲਾ।
ਨਹੀਂ ਕਰਨਾ ਮੁਕਾਬਲਾ ਤੇ ਨਾ ਮੈਂ ਕੁੱਟਣੀਆਂ ਚਟਨੀਆਂ। ਸੱਚੇ ਪਾਤਸ਼ਾਹ, ਜੇ ਮੈਂ ਸੱਚੀ ਆ ਨਾ ਤਾਂ ਇਹਦੇ ਵਰਗੀਆਂ ਨੌਕਰ ਰੱਖਾਂ ਚਟਨੀਆਂ ਕੁੱਟਣ ਲਈ।
ਰੋਲਾ ਰੋਲਾ, ਯਾਰ ਦੀ ਯਾਦ ਆਉਂਦੀ ਹੋਣੀ। ਨਾਲੇ ਤੇਰੇ ਪੜ੍ਹਨ ਤੋਂ ਰੋਸ ਨਹੀਂ, ਆਪ ਤਾਂ ਤੂੰ ਭੱਜ ਜਾਣਾ ਆਪਦੇ ਆਸ਼ਕ ਨਾਲ, ਮਗਰੋਂ ਸਾਡਾ ਢੰਗ ਦਾ ਰਿਸ਼ਤਾ ਨਹੀਂ ਹੋਣਾ ਗੱਲ ਨਾ। ਉਹ ਜੇ ਇਹ ਨੇ ਤੋਰ ਦੇਣਗੇ ਕਿਸੇ ਦੁਆਜੂ ਦੇ ਨਾਲ, ਨਵੀਂ ਵਿਆਹੀ ਨੂੰ ਵੀ ਜਾਂਦੇ ਜਵਾਕਾਂ ਦੀਆਂ ਨਲੀਆਂ ਪੂੰਝਣੀਆਂ ਪੈ ਜਾਣੀਆਂ ਤੇਰੇ ਕਰਕੇ। ਬੇਬੇ ਰੋਟੀ ਉਡੀਕਦੀ ਐ, ਯੁੱਧ ਛੇੜ ਕੇ ਬਹਿ ਗਈ। ਟਾਕਰਾ ਲਾ ਕੇ ਬਹਿ ਗਈ, ਜਿਹੋ ਜੀ ਰੋਟੀ ਫੜਾ ਗਈ ਉਹੋ ਜਿਹੇ ਲੱਲਰ ਲਾਊਗੀ ਅੱਗੇ ਜਾ ਕੇ ਇਹ। ਤੇ ਬਾਪੂ ਜੀ ਦੇਖਿਓ ਤੁਸੀਂ, ਕਿਸ ਦਿਨ ਦੂਜੀਆਂ ਚਿੱਠੀਆਂ ਮਿਲਣਗੀਆਂ ਇਹਦੀਆਂ ਘਰੋਂ।
ਰੇਸ਼ਮ, ਦੇਖੋ ਭਾਈ ਕੋਈ ਘਰ ਬਾਰ।
ਆ ਜਲ ਛਕੋ ਜੀ।
ਆ ਲਿਆ ਬਈ।
ਇੱਧਰ ਰੱਖ ਦੇ ਓਏ।
ਹਾਂਜੀ ਹਾਂਜੀ ਹਾਂਜੀ।
ਮਿੰਦਰਾ, ਮੁੰਡੇ ਨੂੰ ਮਾਰੋ ਆਵਾਜ਼।
ਉਹ ਬੱਗੇ।
ਹਾਂਜੀ ਬਾਪੂ ਜੀ।
ਆ ਪਿੰਟੇ ਨੂੰ ਘੱਲੀਂ।
ਸਾਲਾ ਕਮਲਿਆਂ ਦਾ ਟੱਬਰ, ਮੈਂ ਆਪਦਾ ਜੀਵਨ ਸਵਾਰਨਾ, ਮੈਂ ਪੜ੍ਹਿਆ ਲਿਖਿਆ ਬੰਦਾ, ਕੋਈ ਪੜ੍ਹੀ ਲਿਖੀ ਲੈ ਕੇ ਆਉਂਗਾ।
ਓਏ, ਉਹ ਪਿੰਟੇ ਨੂੰ ਭੇਜ ਦੇ ਬਾਟੀ ਦੇ ਕੇ, ਕੱਪਾਂ ਕੁੱਪਾਂ ਦਾ ਹਿਸਾਬ ਜਿਹਾ ਨਹੀਂ ਆਉਂਦਾ ਹੁੰਦਾ ਜੱਟਾਂ ਨੂੰ।
ਹਾਂਜੀ ਹਾਂਜੀ ਬਾਪੂ ਜੀ, ਭੇਜ।
ਸਾਲਿਆਂ ਨੇ ਕੋਈ ਅਨਪੜ੍ਹ ਗੋਹਾ ਪੱਥਣ ਵਾਲੀ ਮਾਰਨੀ ਹੈ ਮੇਰੇ ਮੱਥੇ, ਕਮਲਿਆਂ ਦਾ ਟੱਬਰ।
ਉਹ ਸਾਲਿਆ, ਤੈਨੂੰ ਕਿਹਾ ਸੀ ਉਹਨੂੰ ਭੇਜ।
ਬਾਪੂ ਜੀ, ਪਿੰਟਾ ਬਚ ਗਿਆ।
ਆ ਬਾਪੂ ਜੀ, ਤੁਸੀਂ ਮੁੰਡੇ ਨੂੰ ਬੁਲਾਓ।
ਮੈਂ 50 ਗੇੜੇ ਮਾਰ ਗਿਆ ਜੀ ਮੁੰਡਾ ਤੁਹਾਡੇ ਸਾਹਮਣੇ, ਹਾਲੇ ਤੱਕ ਦੇਖਿਆ ਹੀ ਨਹੀਂ। ਆਹੀ ਹੈ ਮੁੰਡਾ ਸਾਡਾ। ਜੱਟਾਂ ਦੇ ਪੁੱਤ ਇਹੋ ਜਿਹੇ ਹੀ ਹੁੰਦੇ ਆ। ਤੁਹਾਡੇ ਸਾਹਮਣੇ ਝੂਠ ਥੋੜ੍ਹੇ ਬੋਲਾਂਗੇ, ਕੰਮਕਾਰ ਵਾਲਾ ਪਰਿਵਾਰ ਹੈ ਸਾਡਾ।
ਬਾਪੂ ਜੀ।
ਭਾਈ ਸਾਹਿਬ, 100 ਰੁਪਏ ਕੱਢੋ ਖੰਭਣੀ ਵਾਲਾ, ਸ਼ਗਨ ਕਰੀਏ।
ਠੀਕ ਹੈ ਜੀ।
ਲਓ ਜੀ, ਮੁਬਾਰਕਾਂ ਜੀ ਮੁਬਾਰਕਾਂ, ਮੂੰਹ ਮਿੱਠਾ ਕਰੋ, ਰੱਬ ਨੇ ਦੋ ਘਰ ਜੋੜਤੇ।
ਬੱਗਾ ਆਪਣੇ ਜਾਲ 'ਚ ਆਪ ਹੀ ਫਸ ਗਿਆ।